ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਰਹੱਦੀ ਕਸਬੇ ਕਲਾਨੌਰ ਦੇ ਨਾਲ ਲੱਗਦੇ ਪਿੰਡਾਂ ਵਿੱਚ ਪਾਣੀ ਦੀ ਮਾਰ ਹੇਠ ਆ ਚੁੱਕੇ ਹਨ ਤੇ ਉੱਥੇ ਹੀ ਪ੍ਰਸ਼ਾਸਨ ਦੀਆਂ ਰੈਸਕਿਊ ਟੀਮਾਂ ਅਤੇ ਅਧਿਕਾਰੀ ਵੀ ਸੂਚਨਾ ਮਿਲਣ ਤੇ ਵੱਖ-ਵੱਖ ਇਲਾਕਿਆਂ ਵਿੱਚ ਰੈਸਕਿਊ ਆਪਰੇਸ਼ਨਸ ਵਿੱਚ ਲੱਗੇ ਹੋਏ ਹਨ। ਇਸੇ ਤਰ੍ਹਾਂ ਦੇ ਇੱਕ ਰੈਸਕਿਊ ਆਪਰੇਸ਼ਨ ਦੌਰਾਨ ਪਿੰਡ ਕੋਟਲਾ ਮੁਗਲਾ ਵਿੱਚ ਸਾਬਕਾ ਪਿੰਡ ਵਿੱਚ ਰਾਵੀ ਦੇ ਪਾਣੀ ਵਿੱਚ ਘਿਰੇ ਸਾਬਕਾ ਸਰਪੰਚ ਰਣਜੋਤ ਸਿੰਘ ਨੂੰ ਜ਼ਹਿਰੀਲਾ ਸੱਪ ਲੜ ਗਿਆ, ਪਰ ਮੌਕੇ ਤੇ ਰੈਸਕਿਊ ਵਿੱਚ ਲੱਗੀ ਐਨਡੀਆਰਐਫ ਦੀ ਟੀਮ ਨੇ ਅਤੇ ਤਹਿਸੀਲਦਾਰ ਕਲਾਨੌਰ ਰਜਿੰਦਰ ਸਿੰਘ ਵੱਲੋਂ ਸਾਬਕਾ ਸਰਪੰਚ ਰਣਜੋਤ ਸਿੰਘ ਦਾ ਰੈਸਕਿਊ ਕਰਕੇ ਉਸ ਨੂੰ ਪਿੰਡ ਤੋਂ ਬਾਹਰ ਲਿਆਂਦਾ ਗਿਆ ਤੇ ਇਲਾਜ ਲਈ ਐਂਬੂਲੈਂਸ ਜ਼ਰੀਏ ਹਸਪਤਾਲ ਭੇਜ ਦਿੱਤਾ ਗਿਆ।
हम जैसे ही अपनी लोकेशन से निकले तो हम किसी और ऑपरेशन में जा रहे थे, लेकिन सडनली हमें तहसीलदार साहब ने बताया कि यहाँ पे किसी व्यक्ति को स्नेक ने काट लिया है, तो वो लेकिन वो आ नहीं सकते हैं, वो बहुत ज़्यादा नदी पड़ रही है बीच में और पानी बहुत ज़्यादा, बहुत ज़्यादा पानी है। तो हमने अपना वो वाला ऑपरेशन, वो लोग तो ट्रैप्ड हैं तो उनको हम अभी निकाल रहे हैं। ये हमें लाइफ थ्रेटनिंग लगा तो हमें प्रायोरिटी पे इन्हीं को ही निकालना ठीक समझा। इनको एक स्नेक ने काट लिया था और हमने कुछ ही समय में उनको अभी हॉस्पिटल में भेज दिया है।
अभी उनके हालात कैसे हैं?
हाँ जी, अभी हालात ठीक हैं, लेकिन अभी वो उनको बिगड़ना शुरू हो गया था, लेकिन अभी होपफुली उनका ट्रीटमेंट ठीक हो जाएगा, हमने भेज दिया है। हाँ जी।
ਸਰ, ਸਵੇਰੇ ਸਵੇਰੇ ਟੀਮ ਰੈਸਕਿਊ ਆਪਰੇਸ਼ਨ ਸਵੇਰੇ ਸ਼ੁਰੂ ਹੋਇਆ ਸੀ ਤੇ ਇਮੀਡੀਏਟ ਸਾਨੂੰ ਪਤਾ ਲੱਗਾ ਕਿ ਕੋਟਲਾ ਪਿੰਡ ਦੇ ਵਿੱਚ ਨਾ ਮਤਲਬ ਇੱਕ ਪਰਸਨ ਹੈਗਾ ਤੇ ਉਸ ਰੈਵਨਿਊ ਡਿਪਾਰਟਮੈਂਟ ਦੇ ਇਸ ਲੰਬੜਦਾਰ ਸੀ ਤੇ ਉਹਨਾਂ ਨੂੰ ਸਨੇਕ ਬਾਈਟ ਕੀਤਾ। ਸੋ ਇਹ ਲਾਈਫ ਥ੍ਰੈਟਨਿੰਗ ਸੀ ਤੇ ਅਸੀਂ ਬਚਿਆ ਕਿ ਪਹਿਲਾਂ ਇਹ ਪ੍ਰੋਸੈਸ ਕਰ ਲੈਣਾ ਚਾਹੀਦਾ। ਉਸ ਤੋਂ ਪਹਿਲਾਂ ਅਸੀਂ ਕੋਟਲੇ ਚੜਾ ਤਾਂ ਮੇਰੇ ਹੁਣ ਆਪਾਂ ਸ਼ਿਫਟ ਕਰ ਦਿੱਤਾ ਤੇ ਉਹ ਅੰਡਰ ਮੈਡੀਕਲ ਟ੍ਰੀਟਮੈਂਟ 'ਚ ਹੈਗੇ। ਅਸੀਂ ਦੂਸਰੀ ਕੋਈ ਇੱਕ ਟੀਮ ਉੱਧਰ ਲੱਗੀ ਹੋਈ ਹੈ, ਇੱਧਰ ਅਸੀਂ ਲੱਗੇ ਹੋਏ ਹਾਂ ਤੇ ਇਹ ਸਾਰਾ ਪ੍ਰੋਸੈਸ ਹੀ ਕਰ ਰਹੇ ਹਾਂ।
ਕੁਝ ਥੋੜੇ ਲੋਕ ਹੋਰ ਵੀ ਹੈਗੇ ਨੇ ਜਿਹੜੇ ਹਾਲੇ?
ਹਾਂਜੀ, ਇੱਧਰ ਹੈ ਨੇ ਹੋਰ ਪਰਸਨ ਨੇ ਇੱਥੇ, ਮਤਲਬ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ 10 ਤੋਂ 12 ਪਰਸਨ ਹੋਰ ਹੈਗੇ ਨੇ।
ਕਿਹੜੇ ਕਿਹੜੇ ਪਿੰਡ 'ਚ?
ਸੋ ਟੀਮ ਉਹ ਬੋਟਸ ਹੋਰ ਗਈਆਂ, ਇਹਨੂੰ ਵੀ ਹੋ ਜਾਏਗਾ ਥੋੜੇ ਦਿਨਾਂ ਤੱਕ।
ਸਰ, ਹਾਲਾਤ ਕਿਦਾਂ ਦੇ ਨੇ ਇਸ ਇਲਾਕੇ ਦੇ?
ਇਸ ਟਾਈਮ?
ਨਹੀਂ, ਹਾਲ ਅੰਡਰ ਦੇਖੋ, ਐਜ ਨੈਚੁਰਲ ਕੈਲੈਮਿਟੀ ਹੈ, ਉਹਦਾ ਆਪਾਂ ਕੋਈ ਕੰਟਰੋਲ ਨਹੀਂ ਹੁੰਦਾ, ਪਰ ਸਾਡਾ ਰੈਸਕਿਊ ਆਪਰੇਸ਼ਨ ਜਿਹੜਾ ਹੈਗਾ ਉਹ ਮੈਨੇਜਮੈਂਟ ਹੈ ਸਾਡੀ ਸਾਰੀ। ਸਾਡਾ ਹੈਲਪਲਾਈਨ ਵੀ ਹੈਗਾ, ਸਾਡੇ ਮੋਬਾਈਲ ਨੰਬਰ ਪਟਵਾਰੀ ਤੋਂ ਲੈ ਕੇ ਕਾਨੂੰਗੋ, ਤਹਿਸੀਲਦਾਰ, ਐਸਡੀਐਮ ਸਾਹਿਬ, ਸਾਰਿਆਂ ਦੇ ਨੰਬਰ ਅਸੀਂ ਫਿਰ ਕੀਤੇ ਹੋਏ ਨੇ ਤੇ ਕੱਲ੍ਹ ਤੋਂ ਕਾਫੀ ਸਾਨੂੰ ਆ ਰਹੀਆਂ ਨੇ ਤੇ ਅਸੀਂ ਰਿਸਪੌਂਡ, ਈਵਨ ਸਾਨੂੰ ਦੂਸਰੀ ਤਹਿਸੀਲ ਦੇ ਨਾਲ ਵੀ ਕੋਈ ਆ ਜਾਂਦਾ ਤੇ ਅਸੀਂ ਕੋਰਸਪੋਂਡੈਂਸ ਉਹਨਾਂ ਦੀ ਕਰਵਾ ਦਿੰਦੇ ਹਾਂ ਰੈਵਨਿਊ ਅਫਸਰ।
ਸਰ, ਕਲਾਨੌਰ ਦੇ ਵਿੱਚ ਕੋਈ ਬੰਨ ਵਗੈਰਾ ਤਾਂ ਨਹੀਂ ਟੁੱਟਾ ਅਜੇ ਤੱਕ?
ਨਹੀਂ, ਐਸਾ ਕੁਝ ਨਹੀਂ ਹੈਗਾ ਜੀ। ਹਾਂ, ਇਹ ਨੈਚੁਰਲ ਜਿਹੜਾ ਪਿੱਛੋਂ ਵਾਟਰ ਆ ਰਿਹਾ ਨਾ, ਉਹਦੇ ਕਰਕੇ।
ਪੰਜਾਬ ਦਾ ਹੜ੍ਹਾਂ ਨਾਲ ਬਹੁਤ ਬੁਰਾ ਹਾਲ ਹੈ ਤੇ ਹਰ ਕੋਈ ਮਦਦ ਲਈ ਅੱਗੇ ਆ ਰਿਹਾ ਹੈ। ਗਾਇਕ ਜਸਵੀਰ ਜੱਸੀ ਨੇ ਵੀ ਮਦਦ ਦੀ ਗੁਹਾਰ ਲਗਾਈ। ਉਹਨਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਪੀੜਿਤ ਲੋਕਾਂ ਦੀ ਮਦਦ ਲਈ ਅੱਗੇ ਆਉਣ ਤੇ ਉਹਨਾਂ ਨੇ ਵੀ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੈ, ਜਿਸ ਤੋਂ ਤੁਸੀਂ ਮਦਦ ਲੈ ਸਕਦੇ ਹੋ।
ਸਤਿ ਸ੍ਰੀ ਅਕਾਲ ਜੀ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ।
ਹਰ ਪਾਸੇ ਪਾਣੀ ਪਾਣੀ ਹੈ, ਵੱਡੀ ਆਫਤ ਹੈ, ਪਰ ਪੰਜਾਬ ਹਮੇਸ਼ਾ ਦੁਨੀਆ ਦੇ ਨਾਲ ਖੜਿਆ ਤੇ ਜੇ ਅੱਜ ਪੰਜਾਬ ਨੂੰ ਲੋੜ ਹੈ ਤੇ ਦੁਨੀਆ ਵੀ ਪੰਜਾਬ ਦੇ ਨਾਲ ਖੜੀ ਹੋਈ ਹੈ। ਸਾਡੇ ਸਾਰੇ ਦੋਸਤ, ਮਿੱਤਰ, ਸਾਡੀਆਂ ਸਾਰੀਆਂ ਟੀਮ ਜਿਹੜੀਆਂ ਤਿਆਰ ਬਰ ਤਿਆਰ ਨੇ। ਤੁਸੀਂ ਬਸ ਸਿਰਫ ਇੰਨੀਆਂ ਡਿਟੇਲਸ ਦੇਣੀਆਂ ਨੇ ਕਿ ਕਿੱਧਰ ਕਿੱਧਰ ਕੀ ਕੀ ਚਾਹੀਦਾ, ਕਿਉਂਕਿ ਅਜੇ ਉੜਦਾ ਉੜਦਾ ਪਤਾ ਚੱਲ ਰਿਹਾ ਕਿ ਕਿਤੇ ਪਾਣੀ ਦੀ ਜ਼ਰੂਰਤ ਹੈ, ਚਲੋ ਅਸੀਂ ਉਹ ਵੀ ਇੰਤਜ਼ਾਮ ਕਰਵਾ ਰਹੇ ਹਾਂ। ਕਿਤੇ ਹੁਣ ਸੁਖਵਿੰਦਰ ਭਾਜੀ ਉਹਨਾਂ ਨੇ ਦੱਸਿਆ ਸੀ ਕਿ ਚਾਰੇ ਦੀ ਬੜੀ ਜ਼ਰੂਰਤ ਹੈ, ਕਿਉਂਕਿ ਪਸ਼ੂਆਂ ਦੀ ਵਾਸਤੇ ਖਾਣ ਨੂੰ ਕੁਝ ਨਹੀਂ ਹੈਗਾ, ਤੇ ਉਧਰ ਅਸੀਂ ਚਾਰੇ ਦਾ ਇੰਤਜ਼ਾਮ ਕਰਾ ਰਹੇ ਹਾਂ। ਅਜੇ ਤੇ ਸ਼ੁਰੂਆਤ ਹੋਈ ਹੈ, ਕਿਉਂਕਿ ਅਜੇ ਕਾਫੀ ਦਿਨ ਲੱਗਣਗੇ ਸਥਿਤੀ ਨੂੰ ਬਿਲਕੁਲ ਬਿਹਤਰ ਹੁੰਦਿਆਂ ਜਾਂ ਬਰਾਬਰ ਹੁੰਦਿਆਂ। ਤੇ ਤੁਸੀਂ ਸਾਨੂੰ ਡਿਟੇਲਸ ਦਿੰਦੇ ਰਹੋ। ਸਾਡਾ ਨੰਬਰ ਹੈ 9810139792। ਕਈ ਵਾਰ ਫੋਨ ਨਹੀਂ ਚੁੱਕਿਆ ਜਾਂਦਾ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣੇ ਇਲਾਕੇ ਦਾ, ਆਪਣੇ ਏਰੀਏ ਦਾ ਪਤਾ ਦੱਸ ਸਕਦੇ ਹੋ, ਕੀ ਕੀ ਚਾਹੀਦਾ, ਕੀ ਕੀ ਕਿੱਥੇ ਕਿੱਥੇ ਪਹੁੰਚਾਉਣਾ, ਤੇ ਅਸੀਂ ਉਸੇ ਟਾਈਮ ਫੋਨ ਕਰਕੇ ਜਾਂ ਸਾਡੇ ਜਿਹੜੇ ਲੋਕ ਨੇ, ਜਿਹੜੀਆਂ ਟੀਮਾਂ ਸਾਡੀਆਂ ਘੁੰਮ ਰਹੀਆਂ ਨੇ, ਉਹ ਉੱਥੇ ਇੰਤਜ਼ਾਮ ਕਰਾਉਣਗੇ। ਜਿਵੇਂ ਮੈਂ ਸੁਖਵਿੰਦਰ ਭਾਜੀ ਬਾਰੇ ਦੱਸਿਆ, ਜਿਵੇਂ ਰਾਜ ਕੁੰਦਰਾ ਭਾਜੀ ਹੁਣਾਂ ਦਾ ਹੁਣੇ ਫੋਨ ਆਇਆ ਕਿ ਦੱਸੋ ਕਿੱਥੇ ਕੀ ਪਹੁੰਚਾਉਣਾ ਹੈ। ਔਰ ਮੇਰੀ ਪਿੰਡ ਸਾਡੇ ਜਿੰਨੇ ਵੀ ਲੋਕ ਨੇ ਉਹਨਾਂ ਨਾਲ ਗੱਲ ਹੋਈ, ਕਿਉਂਕਿ ਸਾਡੇ ਪਿੰਡਾਂ ਵੱਲ ਵੀ ਬਹੁਤ ਜ਼ਿਆਦਾ ਹੜ੍ਹ ਦੀ ਮਾਰ ਜਿਹੜੀ ਹੈ, ਬਹੁਤ ਵੱਡੀ ਮਾਰ ਹੋਈ ਹੈ ਉੱਥੇ, ਤੇ ਉੱਥੇ ਵੀ ਪਾਣੀ ਦਾ ਇੰਤਜ਼ਾਮ ਕੀਤਾ ਜਾ ਰਿਹਾ, ਰਾਸ਼ਨ ਔਰ ਚੀਜ਼ਾਂ। ਤੁਸੀਂ ਦੱਸੋਗੇ ਫਿਰ ਅਸੀਂ ਉੱਥੇ ਉੱਥੇ ਚੀਜ਼ਾਂ ਜਿਹੜੀਆਂ ਪਹੁੰਚਾਉਂਦੇ ਰਵਾਂਗੇ। ਜਿੱਥੇ ਜਿੱਥੇ ਵੀ ਮੇਰੀ ਪੋਸਟ ਪਹੁੰਚਦੀ ਜਾ ਰਹੀ ਹੈ, ਪਲੀਜ਼ ਸਾਨੂੰ ਜ਼ਰੂਰ ਦੱਸੋ। 9810139792 WhatsApp ਦੇ ਉੱਪਰ ਤੁਸੀਂ ਮੈਸੇਜ ਵੀ ਭੇਜ ਸਕਦੇ ਹੋ। Thank you so much. ਸਤਿ ਸ਼੍ਰੀ ਅਕਾਲ।
ਲੁਧਿਆਣਾ ਵਿੱਚ ਦੇਸ਼ ਦਾ ਅਵਾਰਡ ਸ਼ੋਅ ਹੋਣ ਜਾ ਰਿਹਾ ਹੈ। ਇਸ ਗੱਲ ਦੀ ਜਾਣਕਾਰੀ ਅਖਿਲ ਭਾਰਤੀ ਸਾਈਕਲ ਨਿਰਮਾਤਾ ਸੰਘ ਦੇ ਇੱਕ ਪ੍ਰੈਸ ਕਾਨਫਰੰਸ ਵਿੱਚ ਦਿੱਤੀ ਗਈ। ਮੀਡੀਆ ਨਾਲ ਗੱਲਬਾਤ ਕਰਦੇ ਓਂਕਾਰ ਸਿੰਘ ਪਾਵਾ ਨੇ ਕਿਹਾ ਹੈ ਕਿ ਇਹ ਅਵਾਰਡ ਉਸ ਨੂੰ ਦਿੱਤਾ ਜਾਵੇਗਾ ਜਿਹੜਾ ਸਾਈਕਲ ਨਿਰਮਾਣ ਵਿੱਚ ਨਵੀਂ ਤਕਨੀਕ ਦੇ ਨਾਲ ਦੇਸ਼ ਦਾ ਨਾਮ ਰੌਸ਼ਨ ਕਰੇਗਾ।
मिनिस्टर श्री संजीव अरोड़ा जी उसमें शामिल हो रहे हैं और हम छः कैटेगरी में लोगों को अवार्ड दे रहे हैं और ये हमारा चौथा अवार्ड फंक्शन लुधियाना में होने जा रहा है। और हम साइकिल को प्रमोट करने के लिए, साइकिल में जो दिक्कतें आ रही हैं उसको देखते हुए, क्योंकि ये साइकिल में ग्लोबल कंपटीशन भी है और कुछ सब स्टैंडर्ड कंपटीशन भी है, जो कि काफ़ी लोग जो हमारे अनस्टैंडर्ड या बिलो स्टैंडर्ड साइकिल बना रहे हैं या बिना जीएसटी के माल भेज रहे हैं, तो उन सब चीज़ों को देखते हुए ये अवार्ड हमने इनिशिएट किए। इसमें जो अच्छी क्वालिटी की प्रोडक्ट किसी ने बनाई, उसको पेटेंट भी करवाया और उसको हमने सेलेक्ट किया है, या अच्छा कोई ओनर है जिसने अच्छा काम किया इंडस्ट्री में, तो उसको हम प्रोत्साहित कर रहे हैं। और या कोई एग्जीक्यूटिव जो किसी ने कंपनी में काम कर रहा है काफ़ी देर से, अच्छा काम कर रहा है साइकिल के ऊपर, और साइकिल में जो साइकिल की प्रमोशन के लिए किसी ने काम किया है, या साइकिल का जो स्पोर्ट्स पर्सन है और साइकिल कॉज के लिए जो भी कोई काम कर रहा है, हम सब लोगों को हम मिलके यहाँ पर अवार्ड दे रहे हैं। और ये हमारा चौथा अवार्ड फंक्शन है। और हमने ये प्रोग्राम बनाया है एक्मा की तरफ से भी, हम हर साल ये अवार्ड फंक्शन करेंगे। हमने ये अवार्ड फंक्शन 3 जून को करना था, लेकिन because of वो अपने पाकिस्तान इंडिया की जो थोड़ी हल्की सी वॉर हुई थी, उसकी वजह से ये डिले हो गया। गवर्नर साहब ने उस वक्त मना कर दिया, मैं अभी नहीं आ सकता, ये थोड़ा माहौल ठीक हो जाए तो करेंगे। तो फिर उनकी सहमति से ही फिर हमने 30 अगस्त की डेट चुनी और कल ये अवार्ड फंक्शन हो रहा है।
ਹੜ੍ਹ ਪੀੜਤਾਂ ਦੀ ਮਦਦ ਲਈ ਅੱਜ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਰਿਵਾਰ ਸਮੇਤ ਲੰਗਰ ਵਰਤਾਉਣ ਲਈ ਪਿੰਡਾਂ ਵਿੱਚ ਪਹੁੰਚੇ। ਉਹਨਾਂ ਕਿਹਾ ਕਿ ਸਾਰੀ ਪੰਜਾਬ ਸਰਕਾਰ ਪੀੜਤ ਲੋਕਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ ਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਲੋਕਾਂ ਦੀ ਮਦਦ ਲਈ ਅੱਗੇ ਆਉਣ।
ਠੀਕ ਹੈ ਨਾ? ਹਾਂ, ਕੋਈ ਨਹੀਂ, ਹਰ ਬੱਚੇ ਨੂੰ, ਗਰੀਬ ਬੱਚੇ ਨੂੰ ਪੁੱਤ ਗਲ ਨੂੰ ਲਾਉਣਾ, ਠੀਕ ਹੈ? ਹਾਂ, ਚੜ੍ਹਦੀ ਕਲਾ ਚ ਨਾ। ਹਾਂ, ਇਹ ਮਤਲਬ ਐਬੇ ਦੀ ਬੇਟੀ ਆ, ਨੌ ਰਾਣੀ ਆ, ਪਿਛਲੇ ਕਈ ਦਿਨਾਂ ਤੋਂ ਲੱਗੀ ਆ ਸੇਵਾ ਤੇ। ਅੱਜ ਪੋਤਾ ਵੀ ਆਇਆ ਨਾਲ, ਇਹ ਵੀ ਕਹਿੰਦਾ ਮੈਂ ਸੇਵਾ ਕਰਨੀ ਹੈ। ਇਹ ਤੋਂ ਇੱਕ ਛੋਟਾ ਉਹ ਵੀ ਕੱਲ ਆਊਗਾ। ਇਹ ਸਾਰਾ ਪਰਿਵਾਰ ਆਪਣੀ ਡਿਊਟੀ ਜਿਹੜੀ ਕਰ ਰਿਹਾ, ਕਿਉਂਕਿ ਅਜਨਾਲਾ ਹਲਕਾ ਹੀ ਸਾਡਾ ਸਾਰਾ ਪਰਿਵਾਰ ਹੈ। ਇਸ ਕਰਕੇ ਇੱਧਰ ਦੇ ਏਰੀਏ ਸਾਰੇ ਲੰਗਰ ਦੀ ਕਮਾਂਡ ਜਿਹੜੀ ਹੈ ਉਹ ਅਮਨ ਨੂੰ ਦਿੱਤੀ ਹੈ। ਇਹ ਸਾਰਾ ਲੰਗਰ ਵਗੈਰਾ ਇਸ ਏਰੀਏ ਦੇ ਵਿੱਚ ਸਾਰਾ ਅਸੀਂ ਪਹੁੰਚਾਵਾਂਗੇ। ਬੇੜੀ ਵੀ ਆ ਰਹੀ ਹੈ, ਹਰ ਚੀਜ਼ ਜਿਹੜੀ ਹੈ ਉਹ ਅਸੀਂ ਪਹੁੰਚਾਉਣੀ ਆ ਔਰ ਕਿਸੇ ਨੂੰ ਵੀ ਭੁੱਖੇ ਨਹੀਂ ਰਹਿਣ ਦੇਣਾ। ਜੋ ਵੀ ਕਿਸੇ ਨੂੰ ਚੀਜ਼, ਸਮਾਨ, ਵਸਤ ਚਾਹੀਦਾ ਹੋਊਗਾ, ਉਹ ਸਭ ਜਿਹੜਾ ਆਪਾਂ ਲੈ ਕੇ ਦਾਂਗੇ। ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਰਿਆਂ ਨੂੰ। ਤੁਸੀਂ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ, ਤੁਹਾਡੇ ਨਾਲ ਆ ਅਸੀਂ, ਸਰਕਾਰ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਨਾ? ਹਾਂ, ਇਹ ਕੁਦਰਤ ਦੀ ਕਰੋਪੀ ਆ। ਸ਼ਾਮ ਨੂੰ ਸਵੇਰੇ ਉੱਠ ਕੇ ਅਰਦਾਸ ਕਰੋਗੇ, ਪਰਮਾਤਮਾ ਕਿਰਪਾ ਕਰ, ਪਾਣੀ ਬੰਦ ਕਰ ਦੇ, ਬਸ ਉਹੀ ਆ। ਹੁਣ ਆਪਣੀ ਬਾਂਹ ਫੜ ਸਕਦਾ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ, ਠੀਕ ਹੈ।
ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਹੜ੍ਹ ਵਿੱਚ ਫਸੇ ਲੋਕਾਂ ਦਾ ਬੀਐਸਐਫ ਅਤੇ ਇੰਡੀਅਨ ਏਅਰ ਫੋਰਸ ਨੇ ਰੈਸਕਿਊ ਕੀਤਾ। ਬੀਐਸਐਫ ਜਵਾਨਾਂ ਨੇ ਹੈਲੀਕਾਪਟਰ ਵਿੱਚ ਬਿਠਾ ਕੇ ਸੈਂਕੜਿਆਂ ਲੋਕਾਂ ਨੂੰ ਬਾਹਰ ਕੱਢਿਆ ਤੇ ਹੜ੍ਹ ਦੇ ਪਾਣੀ ਤੋਂ ਵੀ ਬਾਹਰ ਕੱਢਿਆ। ਲੋਕਾਂ ਤੱਕ ਹੈਲੀਕਾਪਟਰ ਦੇ ਰਾਹੀਂ ਪਹੁੰਚਾਈ ਜਾ ਰਹੀ ਰਾਹਤ ਸਮੱਗਰੀ। ਬੀਐਸਐਫ ਨੇ ਰੈਸਕਿਊ ਆਪਰੇਸ਼ਨ ਅਤੇ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਵੀਡੀਓ ਵੀ ਜਾਰੀ ਕੀਤੀ ਹੈ ਤੇ ਅਸਮਾਨ ਤੋਂ ਬਣਾਈ ਗਈ ਇਸ ਵੀਡੀਓ ਵਿੱਚ ਹੜ੍ਹ ਦੇ ਪਾਣੀ ਵਿੱਚ ਘਿਰੇ ਗੁਰਦਾਸਪੁਰ ਦੇ ਕਈ ਪਿੰਡਾਂ ਦਾ ਹਾਲ ਵੀ ਨਜ਼ਰ ਆ ਰਿਹਾ ਹੈ। ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਪਿੰਡ ਸਾਹਪੁਰ ਜਾਜਨ ਪੂਰੀ ਇਸ ਹੜ੍ਹ ਪਾਣੀ ਵਿੱਚ ਘਿਰਿਆ ਹੋਇਆ ਹੈ। ਵਿਧਾਇਕ ਰੰਧਾਵਾ ਦੇ ਘਰ ਨਜ਼ਦੀਕ ਇੱਕ ਸਵਿਫਟ ਕਾਰ ਪੂਰੀ ਤਰ੍ਹਾਂ ਹੜ੍ਹ ਦੇ ਪਾਣੀ ਵਿੱਚ ਡੁੱਬੀ ਹੋਈ ਹੈ ਤੇ ਇਸ ਪਾਸ ਦੇ ਲੋਕਾਂ ਨੇ ਦੱਸਣ ਅਨੁਸਾਰ ਇਸ ਗੱਡੀ ਵਿੱਚ 4 ਲੋਕੀ ਸਵਾਰ ਸਨ ਅਤੇ ਆਪਣੇ ਕਿਸੇ ਰਿਸ਼ਤੇਦਾਰ ਕੋਲ ਡੇਰਾ ਬਾਬਾ ਨਾਨਕ ਆਏ ਹੋਏ ਸਨ ਅਤੇ ਲੋਕਾਂ ਦਾ ਵੀ ਕਹਿਣਾ ਹੈ ਕਿ ਕਾਰ ਸਵਾਰ ਲੋਕ ਕਾਰ ਵਿੱਚ ਹੀ ਸ਼ਾਮਲ ਸਨ। ਇਸ ਮੌਕੇ ਪਿੰਡ ਸ਼ਾਹਪੁਰ ਸਾਜਨ ਨੌਜਵਾਨਾਂ ਵੱਲੋਂ ਰੱਸੇ ਦੀ ਮਦਦ ਦੇ ਨਾਲ ਕਾਰ ਦੇ ਕੋਲ ਪਹੁੰਚ ਕੇ ਦੇਖਿਆ ਜਾ ਰਿਹਾ ਹੈ।
ਹਾਂ, ਜਗਦੇਵ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸ਼ਾਹਪੁਰ ਜਾਜਨ, ਡੇਰਾ ਬਾਬੇ ਟਾਹਲੀ ਸਾਹਿਬ ਗੁਰਦੁਆਰੇ ਲਾਗੇ ਨਜ਼ਦੀਕ ਹੈ।
ਕਿਵੇਂ ਦਾ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਹੈ, ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਏ ਨੂੰ।
ਮਾਹੌਲ ਬਹੁਤ ਜ਼ਿਆਦਾ ਖਰਾਬ ਹੈ। ਪਾਣੀ ਪਹਿਲਾਂ ਤਾਂ ਘਟਿਆ ਸੀ, ਹੁਣ ਫੇਰ ਪਾਣੀ ਲਗਾਤਾਰ ਵਧਣ ਡਿਆ। ਰਾਤ ਦਾ ਕੁਝ ਪਾਣੀ ਸਥਿਰ ਆ, ਘਟਣ ਨਹੀਂ ਡਿਆ ਪਾਣੀ ਹੁਣ।
ਤੇ ਜਿਹੜੇ ਪਰਿਵਾਰਕ ਮੈਂਬਰ ਇਸ ਵੇਲੇ ਕਿਸ ਸੁਰੱਖਿਅਤ ਥਾਂ ਜਾ ਚੁੱਕੇ ਆ ਕਿ ਕਿੱਦਾਂ ਹਜੇ ਵੀ ਫਸੇ ਹੋਏ?
ਨਹੀਂ, ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ।
ਘਰ ਦੀ ਛੱਤ ਤੇ ਨੇ?
ਹਾਂਜੀ, ਘਰ ਦੀ ਛੱਤ ਤੇ ਸਾਰੇ।
ਜੋ ਤੁਹਾਡਾ ਡੇਅਰੀ ਫਾਰਮ ਡੰਗਰ ਵਸਾ, ਉਹ ਉਹਨਾਂ ਦਾ ਕਿਵੇਂ ਨੇ, ਉਹ ਠੀਕ ਠਾਕ ਨੇ?
ਉਹਨਾਂ ਕੁਝ ਗਾਈਆਂ ਕੱਢੀਆਂ, ਕੁਝ ਨਹੀਂ ਕੱਢ ਸਕੇ, ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਸੀ, ਉੱਥੇ ਫਸੀਆਂ ਹੋਈਆਂ ਵਿੱਚ ਹੀ।
ਕਿ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੀ ਜਾਂ ਹੋਰ ਕੋਈ ਰਾਹਤ ਸਮੱਗਰੀ ਵਗੈਰਾ?
ਹਾਂਜੀ, ਥੋੜ੍ਹਾ ਥੋੜ੍ਹਾ ਪਹੁੰਚਣ ਡਿਆ, ਜਾਣੀ ਕਿ ਕਰਨ ਡਏ ਵੀਰ ਹੈਲਪ, ਥੋੜ੍ਹਾ ਪਹੁੰਚਣ ਡਿਆ ਜੇ, ਘੱਟ ਆ ਵੈਸੇ, ਥੋੜ੍ਹਾ ਥੋੜ੍ਹਾ ਸਟਾਕ ਆਉਣ ਡਿਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹ ਵੀ ਆਪਣੇ ਕੋਲ ਰਾਸ਼ਨ ਬਥੇਰਾ, ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣਾ ਤਾਂ ਜੋ ਕਿ ਗਾਵਾਂ ਦਾ ਟਾਈਮ ਲੰਘ ਮੰਨਦੇ ਜੀ, ਜ਼ਿੰਮੇਵਾਰੀ ਮੰਨਦੇ ਜੀ।
ਇੱਕ ਇਸ
ਇਹ ਪ੍ਰਸ਼ਾਸਨ ਦੀ ਗਲਤੀ ਕਾਰਨ ਸਾਰਾ ਕੁਝ ਹੋਇਆ।
ਜੇਕਰ ਟਾਈਮ ਸਿਰ ਸਾਫ ਸਫਾਈ ਹੋਈ ਹੁੰਦੀ,
ਟਾਈਮ ਸਿਰ ਸਾਫ ਸਫਾਈ ਹੋਵੇ ਤਾਂ ਨਹੀਂ ਆ ਸਕਦਾ ਇਹਨਾਂ।
ਬੰਨ ਪਹਿਲਾਂ ਬੰਨੇ ਹੁੰਦੇ ਸੀ, ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬੰਨ, ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ, ਪ੍ਰਸ਼ਾਸਨ ਦੀ ਨਿਗਲੀ ਕਰਕੇ ਸਾਰਾ ਹੋ ਰਿਹਾ।
ਮਤਲਬ ਇਸ ਤੋਂ ਪਹਿਲਾਂ ਬੰਨ ਬੰਨਦੇ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਫਸਲ ਜਿਹੜੀ ਕਿੰਨੇ ਕੁ ਪਰਸੈਂਟ ਜਿਹੜੀ ਇਸ ਵੇਲੇ ਖਤਮ ਹੋ ਚੁੱਕੀ ਹੈ?
ਫਸਲ ਦਾ ਤਾਂ ਕੋਈ ਪਤਾ ਹੀ ਨਹੀਂ ਜੀ ਕਿੰਨੀ ਵਾਰ ਖਤਮ ਹੋ ਚੁੱਕੀ ਹੈ ਇਹਦੇ। ਸਾਡਾ ਆਪਦਾ 70 ਕਿੱਲੇ ਝੋਨਾ ਸਾਰਾ ਸਾਰਾ ਮਾਰਿਆ ਗਿਆ।
ਕੀ ਨਾਮ ਵੀਰੇ ਤੁਹਾਡਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਸ਼ਾਹਪੁਰ ਜਾਜਨ।
ਤੇ ਕਿਵੇਂ ਦੇ ਹਾਲਾਤ ਨੇ ਪਾਣੀ ਦੇ ਇਸ ਵੇਲੇ?
ਇਹ ਸਵੇਰੇ ਮੈਨੂੰ ਫੋਨ ਆਇਆ ਕੋਈ 7 ਵਜੇ ਨਾਲ, ਕਹਿੰਦਾ ਗੱਡੀ ਡਿੱਗੀ ਆ ਨਾਲੇ ਆਉਂਦੀ ਸੀ ਤੇ ਰਿਸ਼ਤੇਦਾਰ ਇੱਥੇ ਉਦੋਲੀ ਆ ਤੇ ਕਹਿੰਦਾ ਗੱਡੀ ਵੇਖ ਕੇ ਉੱਥੇ ਕਹਿੰਦੇ ਬੰਦੇ ਭੱਜ ਗਏ ਉਹਦਾ, ਤੇ ਇੱਥੇ ਸੜਕ ਟੁੱਟੀ ਨਾਲ ਨਾਲੇ ਦੇ, ਉਹ ਗੱਡੀ ਰਾਤ ਦੀ ਡਿੱਗੀ ਇੱਥੇ, ਬੰਦੇ ਉਹ ਤਾਂ ਭੱਜ ਗਏ ਆ।
ਹੂੰ। ਅੱਛਾ। ਪਤਾ ਵੈਸੇ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਨਹੀਂ ਪਤਾ ਨਹੀਂ ਕਿੰਨੇ ਜਾਣੇ ਆ, ਉਹ ਤਾਂ ਦੱਸਿਆ ਸਵੇਰੇ ਮੇਰੇ ਨਾਲ ਗੱਲ ਹੋਈ, ਬੰਦੇ ਭੱਜ ਗਏ ਉਹਦੇ ਜਿੰਨੇ ਹੈਗੇ ਵਿੱਚ।
ਕਿੱਥੋਂ ਆ ਰਿਹਾ? ਅਜਨਾਲੇ ਆ ਰਹੇ ਸੀ?
ਨਾਲੇ ਆ ਰਹੇ।
ਤੇ ਕੋਈ ਇਸ ਵੇਲੇ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਾ?
ਨਹੀਂ, ਕੋਈ ਨਹੀਂ ਆਇਆ ਜੀ।
ਕਿਵੇਂ ਦੇ ਹਾਲਾਤ ਨੇ ਇਸ ਵੇਲੇ ਜਿਹੜੇ ਪਾਣੀ ਦੇ ਜਿਹੜਾ?
ਬਹੁਤ ਪਾਣੀ ਵੱਧ ਗਿਆ ਰਾਤ ਅੱਜ ਰਾਤ ਦਾ ਵੀ। ਕੱਲ੍ਹ ਸਵੇਰੇ ਠੀਕ ਹੀ, ਫਿਰ ਸ਼ਾਮੀ ਵੱਧ ਗਿਆ, ਹੁਣ ਰਾਤ ਦਾ ਫੇਰ ਬਹੁਤ ਵੱਧ ਗਿਆ ਪਾਣੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਹੋ ਮੰਗ ਕੋਈ ਆਣ ਕੇ ਵੇਖ ਕੀ ਬਣ ਡਿਆ ਕੀ ਨਹੀਂ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਹੀਮਾਬਾਦ ਨੇੜੇ ਹੜ੍ਹ ਦੇ ਪਾਣੀ ਵਿੱਚ ਫਸੇ ਆਪਣੇ ਦੋਸਤ ਅਤੇ ਉਸਦੇ ਪਰਿਵਾਰ ਦੀ ਮਦਦ ਲਈ ਜਾ ਰਹੇ ਨੌਜਵਾਨਾਂ ਵਿੱਚ ਇੱਕ ਪਾਣੀ ਦੀ ਤੇਜ਼ ਬਹਾਅ ਵਿੱਚ ਵਹਿ ਗਿਆ, ਜਦਕਿ ਉਸਦੇ ਡੁੱਬਦੇ ਸਾਥੀ ਦਾ ਹੱਥ ਕਿਸੇ ਚੀਜ਼ ਨੂੰ ਪੈ ਗਿਆ ਤੇ ਉਹ ਹੀਲੇ ਵਸੀਲੇ ਕਰਕੇ ਇੱਕ ਮਕਾਨ ਦੀ ਛੱਤ ਤੇ ਚੜਿਆ ਬੈਠਾ। ਉਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਐਨਡੀਆਰਐਫ ਦੀ ਟੀਮ ਅਤੇ ਪੁਲਿਸ ਉਸ ਦੀ ਸਹਾਇਤਾ ਲਈ ਉਸ ਨੂੰ ਪਾਣੀ ਵਿੱਚੋਂ ਬਾਹਰ ਕੱਢਣ ਲਈ ਪਹੁੰਚ ਗਈ। ਜਾਣਕਾਰੀ ਅਨੁਸਾਰ ਕਲਾਨੌਰ ਤੋਂ 6 ਨੌਜਵਾਨ ਆਪਣੇ ਇੱਕ ਹੜ੍ਹ ਵਿੱਚ ਫਸੇ ਸਾਥੀ ਦੇ ਪਰਿਵਾਰ ਨੂੰ ਪਾਣੀ ਪਹੁੰਚਾਉਣ ਪਿੰਡ ਰਹੀਮਾਬਾਦ ਵਿਖੇ ਪਹੁੰਚੇ ਸਨ, ਪਰ ਰਾਸਤੇ ਤੋਂ ਅਣਜਾਣ ਹੋਣ ਕਾਰਨ ਉਹ ਗਲਤੀ ਨਾਲ ਕਿਰਨ ਨਾਲੇ ਵਿੱਚ ਪੈ ਗਏ।
ਪਿੰਡ ਰਹੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀਗਾ ਜੀ ਕਿ ਕਲਾਨੌਰ ਤੋਂ 4-5 ਲੜਕੇ ਜਿਹੜੇ ਆ, ਉਹ ਕਿਸੇ ਆਪਣੇ ਦੋਸਤ ਨੂੰ ਪਾਣੀ ਪਹੁੰਚਾਉਣ ਵਾਸਤੇ ਇੱਧਰ ਆਏ ਸੀਗੇ। ਲੇਕਿਨ ਉਹ ਜਿਹੜੇ ਲੜਕੇ ਸੀ, ਉਹ ਰਸਤੇ ਤੋਂ ਅਣਜਾਣ ਸੀਗੇ, ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ। ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ, ਅੱਗੇ ਡਰੇਨ ਸੀਗਾ। ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ, ਉਹਨਾਂ ਦਾ ਪੈਰ ਫਿਸਲ ਗਿਆ, ਉਹ ਡਿੱਗ ਪਏ। ਇੱਕ ਲੜਕਾ ਜਿਹੜਾ ਵਿਨੇ ਆ, ਉਹ ਅਜੇ ਮਿਸ ਆ, ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ। ਇੱਕ ਲੜਕਾ ਅਮਰਿੰਦਰ ਸਿੰਘ ਹੈ, ਉਹ ਅੱਗੇ ਇੱਕ ਘਰ ਆ ਬਾਹਰ-ਬਾਹਰ ਖੇਤਾਂ ਦੇ ਵਿੱਚ, ਉੱਥੇ ਬਾਥਰੂਮ ਉੱਪਰ ਆ। ਜਦੋਂ ਮੈਨੂੰ ਇਨਫੋਰਮੇਸ਼ਨ ਆਈ, ਮੈਂ ਉਸੇ ਟਾਈਮ ਆਪਣੇ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ। ਐਸਐਸਪੀ ਸਾਹਿਬ ਦੀ ਕਮਾਂਡੈਂਟ ਸਾਹਿਬ ਨਾਲ ਗੱਲ ਹੋਈ। ਕਮਾਂਡੈਂਟ ਸਾਹਿਬ ਦੇ ਹੁਕਮ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡੈਂਟ ਪਹੁੰਚ ਚੁੱਕੇ ਨੇ। ਉਹਨਾਂ ਨੇ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਲੜਕਾ ਅਮਰਿੰਦਰ ਆ, ਉਹਨੂੰ ਕਿਸ਼ਤੀ ਰਾਹੀਂ ਬਾਹਰ ਲੈ ਆਉਣਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਸਥਾਵਾਂ ਨੂੰ, ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਵੀ ਆਹ ਬਿਨਾਂ ਵਜ੍ਹਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾਂ ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ, ਪਿੰਡ ਦੇ ਪੁੱਛਣ ਤੋਂ ਬਗੈਰ, ਪਿੰਡ ਦੀ ਇਜਾਜ਼ਤ ਤੋਂ ਬਿਨਾਂ ਨਾ ਜਾਓ, ਤਾਂ ਜੋ ਕਿ ਕੋਈ ਨੁਕਸਾਨ ਨਾ ਹੋ ਸਕੇ। ਕਿ ਆਪਣੇ ਦੋਸਤ ਨੂੰ ਪਾਣੀ ਪਿਆਉਣ ਗਏ ਸੀ ਜੀ, ਇਹ ਕੋਈ ਸਮਾਜ ਸੇਵੀ ਸੰਸਥਾ ਵਾਲੇ ਨਹੀਂ ਸੀਗੇ। ਇਹ ਟੋਟਲ 6 ਲੜਕੇ ਗਏ ਸੀਗੇ, 4 ਲੜਕੇ ਵਾਪਸ ਆ ਗਏ, 2 ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ। ਐਨਡੀਆਰਐਫ ਵੱਲੋਂ ਜੀ ਜਿਹੜੇ ਬੜੀ ਮੁਸ਼ੱਕਤ ਨਾਲ ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਪਟੀ ਕਮਾਂਡੈਂਟ ਆਏ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ। ਉਹ ਆਪਰੇਸ਼ਨ ਆਪਣਾ ਕਰ ਰਹੇ ਨੇ, ਅਸੀਂ ਪਿੱਛੇ ਖੜੇ ਹਾਂ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ, ਉਹਨੂੰ ਵਾਪਸ ਲੈ ਆਉਣਗੇ।
ਤੇ ਦੂਸਰੇ ਨੂੰ ਵੀ ਇਹਨਾਂ ਨੂੰ ਲੱਭਣ ਦੀ ਭਾਲ ਦੇ ਵਿੱਚ ਜਾਰੀ।
ਵਿਨੇ ਨੂੰ ਜਿਹੜੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਅੰਧੇਰਾ ਕਾਫੀ ਹੋ ਚੁੱਕਾ ਵਾ, ਪਾਣੀ ਦਾ ਜਿਹੜਾ ਵਾ ਉਹ ਕਾਫੀ ਜਿਹੜਾ ਉਹ ਪਾਣੀ ਉੱਪਰ ਹੈ ਤੇ ਕੋਸ਼ਿਸ਼ ਜਾਰੀ ਹੈ ਜੀ।
ਹਾਂਜੀ, ਇਹ ਜੀ ਸ਼ਾਮੀ 5 5:30 ਵਜੇ ਦੇ ਕਰੀਬ ਇਹ ਲੜਕੇ ਜਿਹੜੇ ਆ, ਇਹ ਆਪਣੇ ਦੋਸਤ ਨੂੰ, ਜਿਵੇਂ ਐਸਐਚਓ ਸਾਹਿਬ ਨੇ ਦੱਸਿਆ ਵੀ ਇਹ ਪਾਣੀ ਉੱਥੇ ਪਿਆਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ, ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ। ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉੱਥੇ ਹੱਥ ਬਾਥਰੂਮ ਨੂੰ ਪੈ ਗਿਆ, ਉਹ ਤੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁੱਕੀਆਂ ਨੇ। ਇਹ ਟੀਮਾਂ ਜਿਹੜੀਆਂ ਪਹਿਲਾਂ ਉੱਧਰ ਕੋਈ ਦੋ ਲੇਡੀ ਪ੍ਰੈਗਨੈਂਟ ਸੀਗੀਆਂ, ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ। ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜਿਹੜੀਆਂ ਹੁਣ ਦੇਰ ਰਾਤ ਆ ਕੇ ਤੇ ਜਿਹੜਾ ਇਹਨਾਂ ਆਪਣਾ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ।
भी हो सकता है।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।